ਅੱਥਰੂ ਗੈਸ ਇਸ ਤਰ੍ਹਾਂ ਸਿੱਟੇ ਜਾ ਰਹੇ ਆ ਕਿ ਸ਼ਾਇਦ ਕਿਤੇ ਜਿਵੇਂ ਇੰਡੋ ਪਾਕ ਜੰਗ ਲੱਗੀ ਹੁੰਦੀ। ਜੈ ਜਵਾਨ ਜੈ ਕਿਸਾਨ ਦੀ ਗੱਲ ਕਰਦਾ ਸੀ, ਉਹਨੂੰ ਮਾਰਤਾ ਗਿਆ। ਤੇ ਭਾਈ ਪਰਚਾ ਕਿਉਂ ਨਹੀਂ ਦਰਜ ਹੋ ਰਿਹਾ? ਇਹ ਅਫਸੋਸ ਦੀ ਗੱਲ ਹੈ ਕਿ ਜਿਨ੍ਹਾਂ ਕਿਸਾਨਾਂ ਨੇ ਇਸ ਦੇਸ਼ ਨੂੰ ਆਤਮ ਨਿਰਭਰ ਬਣਾਇਆ ਹੋਵੇ, ਜਿਨ੍ਹਾਂ ਕਿਸਾਨਾਂ ਨੇ ਇਹ ਦੇਸ਼ ਨੂੰ ਫੂਡ ਸਿਕਿਉਰਿਟੀ ਦਿੱਤੀ ਹੋਵੇ, ਅੱਜ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਲਈ ਕੋਈ ਸਰਕਾਰ ਤਤਪਰ ਨਹੀਂ ਹੈ। ਜੈ ਜਵਾਨ ਜੈ ਕਿਸਾਨ ਸਰਕਾਰਾਂ ਨਾਰੇ ਜ਼ਰੂਰ ਲਾ ਦਿੰਦੀਆਂ ਨੇ, ਮਗਰ ਜੈ ਜਵਾਨ ਜੈ ਕਿਸਾਨ ਦੀ ਮੰਗਾਂ ਪ੍ਰਤੀ ਸਰਕਾਰਾਂ ਦੀ ਕੀ ਸੋਚ ਹੈ? ਇਹ ਇੱਕ ਇੱਕ ਗੋਲੀ ਜਿਹੜੀ ਚੱਲੀ ਆ ਜਾਂ 1000 ਦੇ ਨੇੜੇ ਤੇੜੇ ਜਿਹੜੇ ਅੱਥਰੂ ਗੈਸ ਸਿੱਟੇ ਗਏ ਆ ਜਾਂ ਜਿਹੜੀਆਂ ਰਬੜ ਬੁਲਟਾਂ ਜਿਹੜੀਆਂ ਬੈਨ ਹੋ ਗਈਆਂ ਨੇ, ਉਹਦੀ ਇਸਤੇਮਾਲ ਕੀਤਾ ਗਿਆ, ਜਿਹੜਾ ਜੰਮੂ ਕਸ਼ਮੀਰ 'ਚ ਕਿੰਨਾ ਰੌਲਾ ਪੈਂਦਾ ਸੀ, ਜਿਹਦੇ ਨਾਲ ਕਿੰਨੇ ਲੋਕਾਂ ਦੀਆਂ ਅੱਖਾਂ ਚਲੇ ਗਈਆਂ। ਅੱਜ ਉਹ ਸਾਡੇ ਕਿਸਾਨਾਂ ਤੇ ਉਹ ਯੂਜ਼ ਹੋ ਰਿਹਾ ਜਿਹੜੇ ਸ਼ਾਂਤਮਈ ਢੰਗ ਨਾਲ। ਦੇਖੋ, ਦੇਸ਼ ਦਾ ਕੋਈ ਕਾਨੂੰਨ ਇਹੋ ਜਿਹਾ ਨਹੀਂ, ਦੇਸ਼ ਦੇ ਨਾਗਰਿਕ ਨੂੰ ਕੋਈ ਮਨਾਹੀ ਇਹੋ ਜਿਹੀ ਨਹੀਂ। ਦੇਸ਼ ਦਾ ਨਾਗਰਿਕ ਜੇ ਵਾਹਗਾ ਬਾਰਡਰ ਤੇ ਬਹਿ ਕੇ ਪੰਜਾਬ ਦਾ ਕਿਸਾਨ ਦੇਸ਼ ਦੀ ਹੱਕ ਦੀ ਗੱਲ ਕਰ ਸਕਦਾ, ਦੇਸ਼ ਨੂੰ ਫੂਡ ਸਿਕਿਉਰਿਟੀ ਦੇ ਸਕਦਾ, ਤੇ ਉਹ ਦੇਸ਼ ਦੀ ਰਾਜਧਾਨੀ 'ਚ ਜਾ ਕੇ ਵੀ ਡੈਮੋਕ੍ਰੈਟਿਕ ਤਰੀਕੇ ਨਾਲ, ਲੋਕਤੰਤਰਿਕ ਤਰੀਕੇ ਨਾਲ ਹੀ ਆਪਦੀ ਗੱਲ ਰੱਖੂਗਾ, ਦੇਸ਼ ਦੇ ਭਲੇ ਦੀ ਗੱਲ ਕਰੂਗਾ। ਮਗਰ ਅੱਜ ਉਹ 'ਤੇ ਗੋਲੀ ਚਲਾਈ ਜਾ ਰਹੀ ਹੈ ਔਰ ਗੋਲੀ ਦੀ ਬੌਛਾਰ ਇਸ ਤਰ੍ਹਾਂ ਦੀ ਹੈ ਜਾਂ ਅੱਥਰੂ ਗੈਸ ਇਸ ਤਰ੍ਹਾਂ ਸਿੱਟੇ ਜਾ ਰਹੇ ਆ ਕਿ ਸ਼ਾਇਦ ਕਿਤੇ ਜਿਵੇਂ ਇੰਡੋ ਪਾਕ ਜੰਗ ਲੱਗੀ ਹੁੰਦੀ, ਕਿ ਇਹ ਪਤਾ ਨਹੀਂ ਕਿਹੜੇ ਦੁਸ਼ਮਣ ਨੇ। ਔਰ ਮੈਨੂੰ ਦੁੱਖ ਇਸ ਗੱਲ ਦਾ ਹੈ, ਜਿਹੜੀ ਗੱਲ ਮੈਂ 13 ਤਰੀਕ ਤੋਂ ਬਾਰ-ਬਾਰ ਕਹਿੰਦਾ ਆ ਰਿਹਾ ਕਿ ਟੋਟਲ ਫੇਲੀਅਰ, ਮਿਲੀ ਭੁਗਤ, ਔਰ ਜਿਹਨੂੰ ਮੈਂ ਕਹੂੰਗਾ ਕਿ ਜੇ ਇਹਨਾਂ ਦੀ ਮੁਖਬਰੀ ਔਰ ਕਿਸਾਨਾਂ ਦੇ ਨਾਲ ਜੇ ਕੋਈ ਟਾਊਟੀ ਕਰ ਰਿਹਾ ਤੇ ਉਹ ਭਗਵੰਤ ਮਾਨ ਕਰ ਰਿਹਾ, ਟਾਊਟ ਭਗਵੰਤ ਮਾਨ। ਪੰਜਾਬ 'ਚ, ਕਿਉਂਕਿ ਉਹ ਹਰਿਆਣੇ ਤਾਂ ਗਏ ਨਹੀਂ, ਪੰਜਾਬ 'ਚ ਹਰੇਕ ਦੀ, ਤੁਹਾਡੀ ਸਭ ਦੀ ਕਹਿੰਦਾ ਮੈਂ 3 ਕਰੋੜ ਲੋਕਾਂ ਦੀ ਨੁਮਾਇੰਦਗੀ ਕਰਦਾ, ਤੇ ਭਾਈ ਫਿਰ 3 ਕਰੋੜ ਲੋਕਾਂ ਨੂੰ ਜਾਨੀ ਮਾਲੀ ਉਹਨਾਂ ਦੀ ਸੁਰੱਖਿਆ ਕਰਨੀ, ਉਹਨਾਂ ਨੂੰ ਸਿਕਿਉਰਿਟੀ ਦੇਣੀ, ਇਹ ਕਿਹਦੀ ਜ਼ਿੰਮੇਵਾਰੀ ਹੈ? ਇਹ ਵੀ ਭਗਵੰਤ ਮਾਨ ਜੀ ਤੁਹਾਡੀ ਜ਼ਿੰਮੇਵਾਰੀ ਹੈ। ਤੁਹਾਡੇ ਦੋ ਪੱਤਰਕਾਰ, ਕਈ ਕਿਸਾਨ, ਨੀਲ ਭਲਿੰਦਰ ਤੇ ਹੋਰ ਪੱਤਰਕਾਰਾਂ ਦੇ ਉਦਣ ਸੱਟ ਵੱਜੀ 13 ਤਰੀਕ ਨੂੰ, 100 ਤੋਂ ਵੱਧ, 150 ਤੋਂ ਵੱਧ ਕਿਸਾਨ ਇੱਥੇ ਜ਼ਖਮੀ ਆ। ਉਹ ਕਿਹਨੇ ਕਰਤੇ?
ਬੜਾ ਸਪਸ਼ਟ ਹੈ ਕੌਣ ਕਰ ਰਿਹਾ। ਤੇ ਜੇ 13 ਤਰੀਕ ਨੂੰ ਪਰਚਾ ਦਰਜ ਕੀਤਾ ਹੁੰਦਾ ਤੇ ਅੱਜ ਵਾਲੀ ਇਹ ਸਥਿਤੀ ਨਾ ਖੜੀ ਹੁੰਦੀ। ਭਗਵੰਤ ਮਾਨ ਨੇ ਪਹਿਲਾਂ ਇੱਕ ਸ਼ੁਭ ਮਰਵਾਇਆ, ਸਿੱਧੂ ਮੂਸੇ ਵਾਲਾ ਸ਼ੁਭਦੀਪ, ਤੇ ਅੱਜ ਦੂਜਾ ਸ਼ੁਭ ਮਰਵਾਤਾ। ਔਰ ਕੱਲ 2 ਵਜੇ ਡੱਲੇਵਾਲ ਸਾਹਿਬ ਨੇ ਇਸ ਗੱਲ ਦੀ ਪੁਸ਼ਟੀ ਕਰਤੀ ਸੀ। ਮੈਂ ਉਸ ਨੂੰ ਰੀਟਵੀਟ ਕੀਤਾ। ਮੈਨੂੰ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਸੈਂਸੇਸ਼ਨਲਾਈਜ਼ ਕਰ ਰਹੇ ਹੋ, ਤੁਸੀਂ ਇਹ ਝੂਠੀਆਂ ਖਬਰਾਂ ਫੈਲਾ ਰਹੇ ਹੋ। ਤੇ ਫਿਰ ਥੋੜੀ ਦੇਰ ਬਾਅਦ ਉਹ ਪੋਸਟ ਡਿਲੀਟ ਕਰਕੇ ਔਰ ਚੀਫ ਮਿਨਿਸਟਰ ਨੂੰ, ਜਿਹਦੀ ਜ਼ਿੰਮੇਵਾਰੀ ਹੈ ਸਿਕਿਉਰਿਟੀ ਦੇਣੀ, ਉਹਨੂੰ 2 ਵਜੇ ਤੋਂ 8:15 ਵਜੇ, ਮਤਲਬ 6 ਘੰਟਿਆਂ ਤੋਂ ਵੱਧ ਲੱਗ ਗਏ ਇਸ ਗੱਲ ਨੂੰ ਮੰਨਣ ਵਾਸਤੇ ਕਿ ਪੰਜਾਬ ਦੀ ਧਰਤੀ 'ਚ ਇੱਕ 22-23 ਸਾਲਾਂ ਦਾ ਨੌਜਵਾਨ ਜਿਹੜਾ ਜੈ ਜਵਾਨ ਜੈ ਕਿਸਾਨ ਦੀ ਗੱਲ ਕਰਦਾ ਸੀ, ਉਹਨੂੰ ਮਾਰਤਾ ਗਿਆ। ਤੇ ਭਾਈ ਪਰਚਾ ਕਿਉਂ ਨਹੀਂ ਦਰਜ ਹੋ ਰਿਹਾ? ਚੀਫ ਮਿਨਿਸਟਰ ਸਾਹਿਬ ਕਹਿ ਰਹੇ ਆ ਜੀ ਪਰਚਾ ਦਰਜ ਹੋਊਗਾ ਪੋਸਟਮਾਰਟਮ ਤੋਂ ਬਾਅਦ। ਮੈਨੂੰ ਜੋ ਇੱਥੇ ਦੱਸਿਆ ਗਿਆ, ਇੱਥੇ ਦੇ ਡਾਕਟਰ ਕਹਿ ਰਹੇ ਆ ਪਹਿਲਾਂ ਪਰਚਾ ਦਰਜ ਹੋਵੇ ਫਿਰ ਪੋਸਟਮਾਰਟਮ ਹੋਊਗਾ, ਔਰ ਕਾਨੂੰਨ ਵੀ ਉਹ ਹੈ। ਤੇ ਕੀ ਚੀਫ ਮਿਨਿਸਟਰ ਦੀ ਫਿਰ ਮਿਲੀ ਭੁਗਤ ਨਹੀਂ? ਚੀਫ ਮਿਨਿਸਟਰ ਦੀ ਡਿਊਟੀ ਹੈ to protect life and liberty ਲੋਕਾਂ ਦੀ, ਇਹਨਾਂ ਨੇ ਪ੍ਰੋਟੈਕਟ ਕਰਨੀ। ਔਰ ਜਿਹੜੇ ਸ਼ਾਂਤਮਈ ਢੰਗ ਨਾਲ ਬੜੇ ਜਾਬਤੇ 'ਚ ਰਹਿ ਕੇ ਜੇ ਦੇਸ਼ ਨੂੰ ਅੰਨ ਦੇ ਭੰਡਾਰ 'ਚ ਯੋਗਦਾਨ ਪਾ ਸਕਦੇ ਆ, ਦੇਸ਼ ਲਈ ਕੁਰਬਾਨ ਹੋ ਸਕਦੇ ਆ, ਉਹਨਾਂ ਤੋਂ ਕਾਹਦਾ ਖਤਰਾ? ਔਰ ਇਹਨਾਂ ਨੂੰ ਚੀਫ ਮਿਨਿਸਟਰ ਸਾਹਿਬ ਨੂੰ ਪਤਾ ਨਹੀਂ ਕਿ ਉੱਥੇ ਕਿਹੜੀ ਕਿਹੜੀ ਚੀਜ਼ ਬਾਰਡਰ ਤੇ ਲੱਗੀ ਆ, ਪਤਾ ਨਹੀਂ ਕੀ ਹੋਣਾ ਸੀ ਕੱਲ। ਜਿਸ ਤਰੀਕੇ ਨਾਲ ਆ ਕੇ ਪੰਜਾਬ ਦੀ ਧਰਤੀ 'ਚ ਟਰੈਕਟਰ ਭੰਨ ਕੇ ਗਏ ਆ, ਪੱਟਾਂ ਨੂੰ ਥਾਪੀਆਂ ਮਾਰਦੇ ਸਨ, ਗੱਡੀਆਂ ਭੰਨ ਗਏ, ਇਹ ਕਿਹੜਾ ਮਤਲਬ ਕਿਹੜੇ ਲਾਅ ਥੱਲੇ ਆ? ਕਾਨੂੰਨ ਦੱਸ ਦੇਣ। ਸੋ ਜੋ ਰਵੱਈਆ ਅਪਣਾਇਆ ਜਾ ਰਿਹਾ ਔਰ ਜੋ ਰੁਪਈਆ ਸਟੇਟ ਗਵਰਨਮੈਂਟ ਦਾ, ਆਮ ਆਦਮੀ ਪਾਰਟੀ ਦਾ, ਜਿਹੜੇ ਕਹਿੰਦੇ ਸੀ ਐਮਐਸਪੀ ਅਸੀਂ ਦਵਾਂਗੇ। ਮੈਂ ਅਰਵਿੰਦ ਕੇਜਰੀਵਾਲ ਦੀ 20/10/21 ਦੀ ਟਵੀਟ ਹੈ ਜੀ ਉਹ, ਤੇ ਦੂਜੀ ਅਨਮੋਲ ਗਗਨ ਮਾਨ ਦੀ, ਉਹ ਬਿਆਨ ਸਾਰੇ ਜਨਤਕ ਕੀਤੇ ਜਿਹੜੇ ਕਹਿੰਦੇ ਸਨ ਕਿ ਐਮਐਸਪੀ ਕਾਨੂੰਨ ਬਣਨਾ ਚਾਹੀਦਾ, ਔਰ ਜਿਹੜੇ ਕਹਿੰਦੇ ਸੀ ਜੇ ਉਹ ਨਹੀਂ ਦਵਾਂਗੇ ਅਸੀਂ ਐਂ ਦਵਾਂਗੇ।
ਹਾਂਜੀ ਹਾਂਜੀ।
ਤੇ ਭਾਈ ਤੁਸੀਂ ਦਿੰਦੇ ਕਿਉਂ ਨਹੀਂ ਅੱਜ? ਇਸੇ ਬਦਲਾਵ ਲਈ ਤਾਂ ਲੋਕਾਂ ਨੇ ਵੋਟਾਂ ਦਿੱਤੀਆਂ ਸੀ ਤੁਹਾਨੂੰ, ਤੇ ਅੱਜ ਬਦਲਾਵ ਤੁਸੀਂ ਲਿਆ ਕੀ ਦਿੱਤਾ ਕਿ ਤੁਸੀਂ ਕਿਸਾਨਾਂ ਨੂੰ ਜਿਵੇਂ ਫੋਡਰ ਹੁੰਦਾ ਨਾ ਦੁਸ਼ਮਣਾ, ਤੁਸੀਂ ਦੁਸ਼ਮਣ ਤਾਂ ਨਹੀਂ ਮੈਂ ਚਲੋ ਕਹਿ ਸਕਦਾ, ਜਿਵੇਂ ਸ਼ੇਰ ਦੇ ਅੱਗੇ ਸਿੱਟ ਦਈਦਾ ਕਿਸੇ ਨੂੰ ਕਿ ਨਿਹੱਥੇ ਲੋਕਾਂ ਨੂੰ ਤੁਸੀਂ ਅੱਗੇ ਦੇ ਗੋਲੀ ਬਰੂਦ, ਜਿਵੇਂ ਉਹਨਾਂ ਨੂੰ ਤੁਸੀਂ ਢਾਲ ਬਣਾ ਰਹੇ ਹੋ ਆਪਦੇ ਕਿਸਾਨ ਨੂੰ। ਕੀ ਇਹ ਤੁਹਾਡੀ ਸੋਚ ਹੈ ਕਿਸਾਨ ਪ੍ਰਤੀ? ਸੋ ਮੈਂ ਭਗਵੰਤ ਮਾਨ ਨੂੰ ਕਹਿਣਾ ਕਿ ਭਾਈ ਸਟੈਂਡ ਬਾਈ your farmers, ਆਪਦੇ ਖੇਤ ਮਜ਼ਦੂਰਾਂ ਨਾਲ ਖੜ, ਆਪਦੇ ਨਾਗਰਿਕਾਂ ਨਾਲ ਖੜ। ਬੜਾ ਤੋੜਤਾ, ਉਹ ਉਸ ਨੂੰ ਹਰਿਆਣੇ ਲੈ ਗਏ ਆ। ਪਰਿਵਾਰ ਚਾਹੁੰਦਾ ਉਹਦਾ ਇਲਾਜ ਡੀਐਮਸੀ ਹੋਵੇ। ਕੀ ਇਹ ਮਨੁੱਖੀ ਅਧਿਕਾਰਾਂ ਦਾ ਘਾਣ ਨਹੀਂ?
ਕਿ ਫਰਸਟ ਰਾਈਟ ਆਫ ਉਹਨੂੰ ਮੈਡੀਕਲ ਏਡ ਦਿਵਾਉਣਾ ਪਰਿਵਾਰ ਦੀ ਮਰਜ਼ੀ ਹੈ। ਪਰਿਵਾਰ ਚਾਹੁੰਦਾ ਮੇਰੇ ਬੱਚੇ ਦਾ, ਉੱਤੇ ਉਲਟਾ 302 ਲਾਤੀ ਹੈ, ਸੌਰੀ, 307 ਲਾਤੀ। ਉਹਦੇ ਜਬਾੜਾ ਟੁੱਟ ਗਿਆ, ਤੋੜਤਾ, ਉਹਦੀਆਂ ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ। ਪਰਿਵਾਰ ਕਹਿ ਰਿਹਾ ਕਿ ਇਲਾਜ ਇਹਦਾ ਡੀਐਮਸੀ ਹੋਵੇ, ਉਹਨੂੰ ਬੰਦਾ ਹੀ ਨਹੀਂ ਦੇ ਰਹੇ। ਔਰ ਸਾਡਾ ਚੀਫ ਮਿਨਿਸਟਰ ਸਾਹਿਬ ਚੁੱਪ ਨੇ। ਲੋਕ ਸਾਨੂੰ ਫੋਨ ਕਰ ਰਹੇ ਤੇ ਕੀ ਇਹ ਕੰਮ ਚੀਫ ਮਿਨਿਸਟਰ ਦਾ ਨਹੀਂ ਟੂ ਇਨਸ਼ੋਰ ਦਿਸ?